ਹੈ ਜਿਸ ਨੇ ਧਰਮ ਕਮਿਆਣਾ ਦਾ ਗੀਤ ਨਾ ਗਾਇਆ, ਨਾਮਵਰ ਗਾਇਕ। ਸੋ ਇਹਨਾਂ ਦੀਆਂ ਗੀਤਾਂ ਦੀਆਂ ਪੁਸਤਕਾਂ, ਇਹਨਾਂ ਦੀਆਂ ਕਾਵਿ ਸੰਗ੍ਰਹਿ, ਜਿਨ੍ਹਾਂ 'ਚ ਮੈਂ ਨੋਟ ਕੀਤੇ ਜਿਹੜੇ ਸੋਲਾਂ ਵਿੰਨ੍ਹੇ ਫੁੱਲ ਜਿਹੜੇ ਸੀਗੇ, ਉੱਨੀ ਸੌ ਅਠੱਤਰ ਦੇ ਵਿੱਚ ਇਹਨਾਂ ਦੀ ਕਿਤਾਬ ਆਈ ਸੀ। ਉਸ ਤੋਂ ਬਾਅਦ ਪੂਜਾ, ਉਹ ਦਸੰਬਰ ਉੱਨੀ ਸੌ ਅਠੱਤਰ 'ਚ ਸੀਗੀ।
ਹਮ, ਚਲੋ ਲੰਬਾ ਹੋ ਜਾਏਗਾ ਵੈਸੇ ਚਾਲੀ ਕੁ ਕਿਤਾਬਾਂ ਨੇ।
ਤੇ ਇਹ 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 ਇਹਨਾਂ ਇਹਨਾਂ ਨੇ ਤਕਰੀਬਨ ਗੀਤ ਸੰਗ੍ਰਹਿ ਜਿਹੜੇ ਜਾਗ ਕਿਸਾਨ ਜਾਗ, ਕੋਈ ਨਵਾਂ ਦੀਵਾ ਬਲੇ, ਪੋਹਲੀ ਦੇ ਫੁੱਲ, ਮਿੱਟੀ ਦਾ ਮੋਰ, ਹੱਥਾਂ ਨੂੰ ਮਹਿੰਦੀ ਫੇਰ ਲਾ ਲਈ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਜਾ, ਤੇ ਇਹੋ ਜਿਹੇ ਗੀਤ ਜਿਹੜੇ ਨੇ ਇਹਨਾਂ ਦੀਆਂ ਗੀਤ ਦੀਆਂ ਕਿਤਾਬਾਂ, ਕਾਵਿ ਨਾਟਕ ਆਏ ਨੇ, ਵਾਰਤਕ ਦੀਆਂ ਕਿਤਾਬਾਂ ਆਈਆਂ। ਤੇ ਹੁਣ ਇਹਨਾਂ ਨੇ ਜਿਹੜਾ ਗਾਇਕਾਂ ਦੇ ਚੁਬਾਰੇ ਜਿਹੜਾ ਆਪਣਾ ਨਾਵਲ ਦੇ ਵਿੱਚ ਉਹ ਸਾਰੇ ਹੀ ਜਿਹੜੇ ਗਾਇਕਾਂ ਦੇ ਬਾਰੇ ਤਕਰੀਬਨ ਇਹਨਾਂ ਨੇ ਲਿਖਿਆ। ਸੋ ਮੈਂ ਇਹਨਾਂ ਦਾ ਬਹੁਤ ਹੀ ਲੋਕ ਸਾਹਿਤ ਸੰਗਮ ਵੱਲੋਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਮਾਂ ਵੀ ਕੱਢਿਆ। ਸਾਡੀ ਛੋਟੀ ਜਿਹੀ ਗੁਜ਼ਾਰਿਸ਼ ਦੇ ਉੱਤੇ ਸਾਡੇ ਜਿਹੜੇ ਸਾਡੇ ਸਾਥੀ ਬੈਠੇ ਨੇ, ਸਾਡੇ ਸਾਹਿਤਕ ਦੋਸਤ ਨੇ, ਇਹਨਾਂ ਨੂੰ ਇਹਨਾਂ ਨਾਲ ਮਿਲਣ ਦਾ ਜਿਹੜਾ ਮੌਕਾ ਮਿਲਿਆ, ਉਹ ਜਿਹੜਾ ਅੱਜ ਅਸੀਂ ਅਵੇਲ ਕਰਾਂਗੇ। ਸੋ ਮੈਂ ਅਗਲੀ ਬੇਨਤੀ ਕਰ ਰਿਹਾ ਕਿ ਵੀ ਅਵਤਾਰ ਅਟਵਾਲ ਅਟਵਾਲ ਜੀ ਨੂੰ, ਜਿਹੜੇ ਕਿ ਆਪ ਖੁਦ ਬਹੁਤ ਵਧੀਆ ਗੀਤਕਾਰ ਤੇ ਗਾਇਕ ਨੇ, ਉਹ ਆਪਣੀ ਨਾਲੇ ਇੱਕ ਰਚਨਾ ਸੁਣਾਉਣਗੇ ਅਤੇ ਉਸ ਤੋਂ ਬਾਅਦ ਕਮਿਆਣਾ ਸਾਹਿਬ ਨਾਲ ਜਿਹੜੇ ਸਾਂਝੇ ਇਹਨਾਂ ਦੇ ਪਲ ਬੀਤੇ ਨੇ ਉਹਦੇ ਬਾਰੇ ਵੀ ਗੱਲ ਕਰਨਗੇ। ਅਵਤਾਰ ਅਵਤਾਰ ਹਾਂਜੀ ਹਾਂਜੀ।
ਸ਼ੁਰੂਆਤ ਕਰ ਦਿੰਦੇ ਹਾਂ ਥੋੜ੍ਹਾ ਜਿਹਾ ਦੋ ਮਿੰਟ ਲਈ, ਫਿਰ ਇਹਨਾਂ ਦਾ ਫੁੱਲ ਤੁਸੀਂ।